ਹੈਲੋ ਦੋਸਤੋ, cooking rasoichannel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਰੋਟੀ ਬਣਾਉਣ ਦੀ ਪ੍ਰਕਿਰਿਆ ਸੌਖੀ ਹੈ, ਪਰ ਸਵਾਦ ਅਤੇ ਨਰਮੀ ਲਈ ਧਿਆਨ ਅਤੇ ਤਰੀਕਾ ਬਹੁਤ ਜ਼ਰੂਰੀ ਹੁੰਦਾ ਆ। ਚੰਗੀ ਅਤੇ ਨਰਮ ਰੋਟੀ ਜਾਂ ਚਪਾਤੀ ਬਣਾਉਣ ਲਈ ਆਟੇ ਦਾ ਠੀਕ ਤਰ੍ਹਾਂ ਗੁੰਨਿਆ ਹੋਣਾ ਬਹੁਤ ਮਹੱਤਵਪੂਰਨ ਹੁੰਦਾ ਆ। ਜੇ ਆਟਾ ਢੰਗ ਨਾਲ ਨਾ ਗੁੰਨਿਆ ਹੋਵੇ ਤਾਂ ਰੋਟੀਆਂ ਸਖਤ ਜਾਂ ਬੇਸੁਆਦੀਆਂ ਬਣ ਜਾਂਦੀਆਂ ਨੇ। ਸਭ ਤੋਂ ਪਹਿਲਾਂ ਅਸੀਂ ਇੱਕ ਪਰਾਤ ਲਵਾਂਗੇ ਅਤੇ ਪਰਾਤ ਵਿੱਚ ਅਸੀਂ ਆਟੇ ਨੂੰ ਪਾਵਾਂਗੇ ਅਤੇ ਫਿਰ ਅਸੀਂ ਆਟੇ ਨੂੰ ਗੁੰਨਾਂਗੇ। ਹੁਣ ਅਸੀਂ ਆਟੇ ਵਿੱਚ ਪਾਣੀ ਨੂੰ ਪਾਵਾਂਗੇ। ਪਾਣੀ ਨੂੰ ਅਸੀਂ ਇੱਕਦਮ ਸਾਰਾ ਨਹੀਂ ਪਾਉਣਾ, ਪਾਣੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਅਤੇ ਫਿਰ ਅਸੀਂ ਆਟੇ ਨੂੰ ਗੁੰਨਾਂਗੇ। ਜੇ ਅਸੀਂ ਯਕਦਮ ਸਾਰਾ ਪਾਣੀ ਪਾ ਤਾ ਤਾਂ ਆਟਾ ਸਾਡਾ ਗਿੱਲਾ ਹੋ ਜਾਏਗਾ। ਪਾਣੀ ਪਾਉਣ ਤੋਂ ਬਾਅਦ ਉਂਗਲੀਆਂ ਨਾਲ ਆਟੇ ਨੂੰ ਮਿਲਾਉਣਾ ਸ਼ੁਰੂ ਕਰਾਂਗੇ। ਜਦੋਂ ਆਟਾ ਇਕੱਠਾ ਹੋਣ ਲੱਗ ਜਾਵੇ ਤਾਂ ਹੱਥਾਂ ਦੀ ਮਦਦ ਨਾਲ ਉਸ ਨੂੰ ਦਬਾ ਦਬਾ ਕੇ ਗੁੰਨਾਂਗੇ। ਆਟੇ ਨੂੰ ਅੱਗੇ ਵੱਲ ਧੱਕੋ ਅਤੇ ਮੋੜੋ, ਫਿਰ ਦਬਾਓ। ਇਹੀ ਕਿਰਿਆ ਵਾਰ-ਵਾਰ ਕਰਿਓ ਤਾਂ ਜੋ ਆਟਾ ਨਰਮ ਅਤੇ ਲਚਕੀਲਾ ਬਣ ਜਾਵੇ। ਆਟਾ ਗੁੰਨਦੇ ਸਮੇਂ ਜੇ ਲੱਗੇ ਕਿ ਸਖਤ ਆ ਤਾਂ ਪਾਣੀ ਤੁਸੀਂ ਹੋਰ ਮਿਲਾ ਸਕਦੇ ਹੋ ਅਤੇ ਜੇ ਆਟਾ ਬਹੁਤ ਜ਼ਿਆਦਾ ਗਿੱਲਾ ਹੋ ਜਾਵੇ ਤਾਂ ਤੁਸੀਂ ਇਸ ਵਿੱਚ ਸੁੱਕੇ ਆਟੇ ਨੂੰ ਮਿਲਾ ਦਿਓ। ਸਹੀ ਤਰੀਕੇ ਨਾਲ ਗੁੰਨਿਆ ਹੋਇਆ ਆਟਾ ਹੱਥਾਂ ਨਾਲ ਨਹੀਂ ਚਿਪਕਦਾ। ਆਟੇ ਨੂੰ ਘੱਟੋ ਘੱਟ 5-10 ਮਿੰਟ ਤੱਕ ਅਸੀਂ ਗੁੰਨਣਾ ਆ। ਜਿੰਨਾ ਅਸੀਂ ਆਟੇ ਨੂੰ ਗੁੰਨਾਂਗੇ, ਸਾਡੀਆਂ ਰੋਟੀਆਂ ਓਨੀਆਂ ਹੀ ਨਰਮ ਬਣਨਗੀਆਂ। ਜੇ ਅਸੀਂ ਆਟੇ ਨੂੰ ਝਟਪਟ ਗੁੰਨ ਕੇ ਰੱਖ ਦਈਏ ਅਤੇ ਉਸੇ ਮੌਕੇ ਰੋਟੀਆਂ ਬਣਾਉਣੀਆਂ ਸ਼ੁਰੂ ਕਰ ਦਈਏ ਤਾਂ ਰੋਟੀਆਂ ਬਿਲਕੁਲ ਵੀ ਸਹੀ ਨਹੀਂ ਬਣਦੀਆਂ। ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀ ਕਿ ਆਟੇ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਗੁੰਨਿਆ ਜਾਂਦਾ ਸੀ, ਘੱਟੋ ਘੱਟ 10-15 ਮਿੰਟ ਲਾਇਆ ਜਾਂਦਾ ਸੀ ਅਤੇ ਦੱਬ ਦੱਬ ਕੇ ਗੁੰਨਿਆ ਜਾਂਦਾ ਸੀ। ਅਤੇ ਅੱਜ ਕੱਲ੍ਹ ਜਲਦਬਾਜ਼ੀ ਦੇ ਵਿੱਚ ਆਟੇ ਨੂੰ ਬਹੁਤ ਹੀ ਜਲਦੀ ਗੁੰਨ ਕੇ ਰੱਖ ਦਿੱਤਾ ਜਾਂਦਾ ਆ ਅਤੇ ਯਕਦਮ ਅਸੀਂ ਰੋਟੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ, ਜਿਸ ਨਾਲ ਰੋਟੀ ਬਿਲਕੁਲ ਵੀ ਨਹੀਂ ਫੁੱਲਦੀ। ਜਦੋਂ ਤੁਸੀਂ ਆਟਾ ਗੁੰਨਣਾ, ਤੁਸੀਂ ਉਹਦੇ ਵਿੱਚ ਅੱਧਾ ਚਮਚ ਨਮਕ ਵੀ ਪਾ ਸਕਦੇ ਹੋ ਅਤੇ ਇੱਕ ਚਮਚ ਰਿਫਾਇੰਡ ਵੀ ਪਾ ਸਕਦੇ ਹੋ। ਜੇ ਅਸੀਂ ਇੱਕ ਚਮਚ ਰਿਫਾਇੰਡ ਪਾ ਕੇ ਆਟਾ ਗੁੰਨਦੇ ਹਾਂ ਤਾਂ ਰੋਟੀਆਂ ਬਹੁਤ ਹੀ ਨਰਮ ਬਣਦੀਆਂ ਨੇ ਅਤੇ ਮੁਲਾਇਮ ਬਣਦੀਆਂ ਨੇ। ਤੁਸੀਂ ਚਾਹੋ ਤਾਂ ਬਿਨਾਂ ਰਿਫਾਇੰਡ ਦੇ ਵੀ ਆਟੇ ਨੂੰ ਗੁੰਨ ਸਕਦੇ ਹੋ। ਆਟੇ ਨੂੰ ਜਿੰਨੀ ਤੁਸੀਂ ਦੱਬ ਜ਼ਿਆਦਾ ਲਗਾਓਗੇ, ਆਟਾ ਓਨਾ ਵਧੀਆ ਗੁੰਨਿਆ ਜਾਏਗਾ। ਅਤੇ ਦੇਖੋ, ਜਿਸ ਤਰ੍ਹਾਂ ਮੈਂ ਆਟੇ ਨੂੰ ਗੁੰਨ ਰਹੀ ਹਾਂ, ਬਿਲਕੁਲ ਇਸ ਤਰੀਕੇ ਨਾਲ ਤੁਸੀਂ ਵੀ ਆਟੇ ਨੂੰ ਗੁੰਨਿਓ ਅਤੇ ਵੇਖਿਓ ਇਸ ਦੀਆਂ ਰੋਟੀਆਂ ਬਣਾ ਕੇ ਬਹੁਤ ਸਵਾਦ ਅਤੇ ਨਰਮ ਬਣਨਗੀਆਂ। ਠੀਕ ਤਰੀਕੇ ਨਾਲ ਗੁੰਨਿਆ ਹੋਇਆ ਆਟਾ ਸਾਨੂੰ ਸਵਾਦਲੀ, ਨਰਮ ਅਤੇ ਸਿਹਤਮੰਦ ਰੋਟੀਆਂ ਬਣਾਉਣ ਵਿੱਚ ਮਦਦ ਕਰਦਾ ਹੈ। ਆਟਾ ਗੁੰਨਣਾ ਸਿਰਫ ਇੱਕ ਕੰਮ ਨਹੀਂ, ਸਗੋਂ ਇੱਕ ਕਲਾ ਆ। ਇਹਨੂੰ ਅਸੀਂ 10 ਮਿੰਟ ਲਈ ਰੈਸਟ 'ਤੇ ਰੱਖ ਦਾਂਗੇ। ਤੁਸੀਂ ਇਸ ਨੂੰ ਇੱਕ ਪੌਣੇ ਜਾਂ ਪਲੇਟ ਨਾਲ ਢੱਕ ਕੇ ਰੱਖ ਸਕਦੇ ਹੋ ਅਤੇ ਜਦੋਂ 10-15 ਮਿੰਟ ਹੋ ਜਾਣਗੇ, ਫਿਰ ਅਸੀਂ ਇਸ ਨੂੰ ਇੱਕ ਡੂੰਘੇ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜਾ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗਦੇ ਬੈਲ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲੇ ਮਿਲ ਸਕੇ। ਫਿਰ ਮਿਲਾਂਗੇ ਆਪਾਂ ਨਵੀਂ ਵੀਡੀਓ 'ਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਲਈ। Bye bye.